ਕਾਂਗਰਸ ਵੱਲੋਂ ਪੂਰੇ ਬਲਾਕਾਂ ਦੇ ਸਾਡੇ ਬਲਾਕ ਪ੍ਰਧਾਨਾਂ ਦੇ ਹਰ ਬਲਾਕ ਦੇ ਵਿੱਚ ਧਰਨੇ ਲਗਾਏ ਜਾ ਰਹੇ ਆ ਕਿ ਜੋ ਪੰਜਾਬ ਦੇ ਅੰਦਰ ਕਤਲੇਆਮ ਠੱਗੀ ਠੋਰੀ ਲੁੱਟਖੋ ਹੋ ਰਹੀ ਹੈ ਉਹਦੇ ਵਿਰੋਧ ਦੇ ਵਿੱਚ ਹਰ ਬਲਾਕ ਤੇ ਧਰਨਾ ਲਾਇਆ ਜਾ ਰਿਹਾ ਉਹਦੇ ਤੁਸੀਂ ਦੇਖ ਰਹੇ ਆ ਲੋਕ ਕਿੰਨੇ ਦੁਖੀ ਨੇ ਔਰ ਲੋਕ ਆਪਣਾ ਕੰਮ ਕਾਜ ਛੱਡ ਕੇ ਵਰਕਿੰਗ ਡੇ ਦੇ ਵਿੱਚ ਵੀ ਅੱਜ ਧਰਨਾ ਲਾਉਣ ਪਹੁੰਚੇ ਨੇ ਉਹਨਾਂ ਦਾ ਮਕਸਦ ਹੀ ਸਿਰਫ ਇਹਨਾਂ ਆ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ ਇਹਨਾਂ ਦੇ 2.5 ਸਾਲ ਬੀਤ ਗਏ ਸਵਾ ਜੇ ਅਸੀਂ ਕਹੀਏ ਵੀ ਲਾਰਿਆਂ ਤੋਂ ਵਾਦਿਆਂ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਅੱਜ ਗੱਲਾਂ ਹੁੰਦੀਆਂ ਸਰਕਾਰੀ ਕਰਮਚਾਰੀਆਂ ਦੀਆਂ ਯੂਨੀਆਂ ਕੋਈ ਵੀ ਵਰਗ ਲਹਿਲਵਾਏ ਸਾਰੇ ਵਰਗ ਸੜਕਾਂ ਤੇ ਕੋਈ ਵੀ ਵਰਗ ਜਿਹੜਾ ਇਹਨਾਂ ਤੋਂ ਸੰਤੁਸ਼ਟ ਨਹੀਂ ਹੈ ਕਿ ਅਗਰ ਸੰਤੁਸ਼ਟ ਹੋਵੇ ਸਰਕਾਰ ਤਾਂ ਫੇਰੇ ਲੋਕ ਸੜਕਾਂ ਤੇ ਕਿਉਂ ਆਉਣ ਲਾ ਉਹ ਉਧਰ ਦੀ ਗੱਲ ਕਰੀ ਲਗਾਤਾਰ ਲੱਤਾਂ ਖੂਦੀ ਬਾਦਲਾਂ ਅੱਗੇ ਨਵੀਂ ਵਧੀਆਂ ਜਾ ਰਹੀਆਂ ਕਿੱਦਾਂ ਦੇ ਦੋ ਦੇਖੋ ਜੀ ਇਹ ਤਾਂ ਸਾਰਾ ਕੁਝ ਨਜ਼ਰੀ ਆ ਰਿਹਾ ਹਰ ਬੰਦਾ ਪੰਜਾਬ ਦੀ ਅਮਨ ਉਹ ਸ਼ਾਂਤੀ ਚਾਹੁੰਦਾ ਅੱਜ ਉਹਦੇ ਲਈ ਤਾਂ ਧਰਨਾ ਦਿੱਤਾ ਜਾ ਰਿਹਾ ਕਿ ਸ਼ਾਂਤ ਕੁਛ ਹੈ ਹੀ ਨਹੀਂ ਪਤਾ ਹੀ ਨਹੀਂ ਲੁੱਟ ਖੋ ਜਿੱਥੇ ਕੋਈ ਜਾਂਦਾ ਉਥੇ ਗੱਡੀ ਖੜੀ ਕਰਦਾ ਕੋ ਸਕੂਟਰ ਦੇ ਇੰਨੀ ਇੰਨਾ ਜਿਆਦਾ ਕਦੀ ਦੇਖਿਆ ਨਹੀਂ 92 ਸੀਟਾਂ ਲੈ ਕੇ ਆਵਾਂ ਦੀ ਪਾਰਟੀ ਸੱਤਾ ਚਾਹੀਦੀ ਕਿ ਲੋਕਾਂ ਲਈ ਅਸੀਂ ਖਰੇ ਉਤਰਾਂਗੇ ਪਰ ਦੇਖਿਆ ਜਾਊਗਾ ਉਹ ਲੋਕਾਂ ਨੇ ਕੋਈ ਹਿੱਤ ਦੀ ਕੋਈ ਗੱਲ ਨਹੀਂ ਕਰੇ ਮਲਾਇਮਾਂ ਦੀ ਗੱਲ ਹੋਵੇ ਚਾਹ ਲੋਕਾਂ ਦੀ 1000 ਰੁਪਏ ਦੀ ਗੱਲ ਕਰਨ ਹੋਰ ਤਾਂ ਨਹੀਂ ਤੱਕ ਨਹੀਂ ਪੁੱਸਾ ਗਿਆ ਸਾਰੇ ਪੰਜਾਬ ਦੇ ਲੋਕ ਠਗੇ ਹੋਏ ਮਹਿਸੂਸ ਕਰ ਰਹੇ ਨੇ ਉਹਨਾਂ ਨੇ ਵਿਸ਼ਵਾਸ ਕੀਤਾ ਸੀ ਐਡਾ ਵੱਡਾ ਮੰਡਟ ਕਦੀ ਨਹੀਂ ਦਿੱਤਾ ਗਿਆ ਜਿਹੜਾ ਇਹ ਮੰਡਟ ਇਹਨਾਂ ਨੂੰ ਮਿਲਿਆ ਸੀ ਸੋ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ 2.5 ਕੋਰ ਰੈਂਦੇ ਆ ਲੋਕਾਂ ਦੇ ਅਸੀਂ ਤਾਂ ਉਮੀਦ ਕਰਦੇ ਆ ਐਡਾ ਵੱਡਾ ਮੰਡੇਗਾ ਲੋਕਾਂ ਦੇ ਕੰਮ ਕਰਨਗੇ ਪਰ ਉਹ ਜਿਹੜੇ ਅੱਜ ਲੋਕ ਸੜਕਾਂ ਤੇ ਆ ਰਹੇ ਨੇ ਕੋਈ ਲੋਕਾਂ ਦੇ ਕੰਮ ਨਹੀਂ ਹੋ ਰਿਹਾ ਪਰ ਹੁਣ ਦੇਖੇ ਜੇ ਦਿੱਲੀ ਦੀ ਜਿਹੜੀ ਸੱਤਾ ਵੀ ਚੇਂਜ ਹੋਣ ਜਾ ਰਹੀ ਹੈ ਕੇਜੀ ਵਾਲ ਬਦਲ ਰਹੇ ਨੇ ਮੁਖਵੰਤ ਤੁਸੀਂ ਲੱਗਦਾ ਹੈ ਕਿ ਪੰਜਾਬ ਵਿੱਚ ਆ ਕੇ ਉਹ ਸੱਤਾ ਨੂੰ ਸੰਭਾਲਣਗੇ ਸਰ ਸਾਡਾ ਕੰਮ ਆ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇਹ ਨਹੀਂ ਪਾਰਟੀ ਚ ਕੀ ਹੋ ਰਿਹਾ ਨਹੀਂ ਹੋ ਰਿਹਾ ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਅਸੀਂ ਤਾਂ ਲੋਕ காங்கிரஸ் ਪਾਰਟੀ ਦਾ ਰਾਜ ਸੀ ਇਹਦਾ ਉਦੋਂ ਲੋਕਾਂ ਦੀ ਆਵਾਜ਼ ਬੁਲੰਦ ਨਹੀਂ ਹੋਈ ਨਾ ਕਿ ਨੌکریاں ਮਿਲੀਆਂ ਤੇ ਲੁੱਟਾ ਖੋਹਾਂ ਦਾ ਬਾਰਤਾ ਸੀ ਤੇ ਨਸ਼ੇ ਦੀ ਗੱਲ ਕਰੀਏ ਨਸ਼ਾ ਵੀ ਉਦੋਂ ਚੱਲਦਾ ਸੀ ਤੇ ਆਪਣੀ ਸਰਕਾਰ ਵੇਲੇ ਕੋਈ ਬਦਥਾਮ ਹੋਈ ਸਰ ਮੇਰੀ ਬੇਨਤੀ ਸਾਬ ਅੱਜ ਤੁਸੀਂ ਮਹਿਸੂਸ ਕਰਦੇ ਹੋ ਤੁਹਾਡੇ ਸਾਥੀ ਪੱਤਰਕਾਰ ਨੇ ਕੁਐਸਚਨ ਕੀਤਾ ਕਿ ਅੱਗੇ ਨਾਲ ਵੀ ਬਹੁਤ ਜ਼ਿਆਦਾ ਵਧ ਗਿਆ ਇਹ ਦੇਖੋ ਜਿਹੜੀ ਚੀਜ਼ ਹੈ ਨਾ ਜਦੋਂ ਤੁਸੀਂ ਕੋਈ ਵਾਅਦਾ ਕਰਦੇ ਆ ਅੱਛਾ ਜੇ ਤੁਸੀਂ ਮਹਿਸੂਸ ਕਰਦੇ ਆ ਇਹ ਗੱਲ ਨੂੰ ਕਿ ਇਹ ਇਹ ਪਹਿਲਾਂ ਚੀਜ਼ਾਂ ਸੀ ਤੇ ਲੋਕਾਂ ਨੇ ਇਹਨਾਂ ਨੂੰ ਐਡਾ ਵੱਡਾ ਮੈਂਡੇਟ ਦਿੱਤਾ ਨਾ ਲੋਕਾਂ ਨੇ ਕਿਹਾ ਅਕਾਲੀ ਦਲ ਦੇਖ ਲਈ ਬੀਜੇਪੀ ਦੇਖ ਲਈ ਕਾਂਗਰਸ ਦੇਖ ਲਈ ਇਹਨਾਂ ਨੂੰ ਮੌਕਾ ਦੇਈਏ ਇਹਨਾਂ ਦੀ ਕੋਈ ਕਾਰਗੁਜ਼ਾਰੀ ਕੋਈ ਕੰਮ ਤਾਂ ਦੇਖ ਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਇਹ ਇੱਕ ਪਰਵਰਤਨ ਦੇ ਤਹਿਰ ਲੋਕਾਂ ਨੇ ਵੋਟਾਂ ਪਾਈਆਂ ਨਾ ਅੱਜ ਪਰਵਰਤਨ ਦੇ ਨਾਲ ਜੋ ਪੰਜਾਬ ਦੇ ਲੋਕ ਦੇਖ ਰਹੇ ਨੇ ਤੁਸੀਂ ਮਹਿਸੂਸ ਕਰ ਰਹੇ ਹੋ ਅਸੀਂ ਵੀ ਮਹਿਸੂਸ ਕਰ ਰਹੇ ਹਾਂ ਜੀ ਇਹਦਾ ਇਹ ਕਿ ਯੂਥ ਪਿੱਛੇ ਕਾਫੀ ਖੜ ਗਿਆ ਸੀ ਕਾਂਗਰਸ ਚ ਹੁਣ ਉਹਨੂੰ ਅੱਗੇ ਲਿਆਉਣੇ ਕੀ ਕੋਸ਼ਿਸ਼ ਦੇਖੋ ਕਾਂਗਰਸ ਪਾਰਟੀ ਦੇ ਵਿੱਚ ਕੁਝ ਕਮੀਆਂ ਸੀ ਜਿਹਦੇ ਕਰਕੇ ਯੂਥ ਨੂੰ ਇਹ ਆਸ ਸੀਗੀ ਕਿ ਸਾਨੂੰ ਨੌਕਰੀਆਂ ਮਿਲੂਗੀਆਂ ਉਹ ਆਮ ਆਦਮੀ ਪਾਰਟੀ ਦੇ ਚੱਲੀ ਸੀ ਹੁਣ ਯੂਥ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਤੁਸੀਂ ਚਿੰਤਨਾ ਕਰੋ ਜਦੋਂ ਹੁਣ ਕੋਈ ਵੀ ਇਲੈਕਸ਼ਨ ਹੋਊਗਾ ਚਾਹੇ ਸਰਪੰਚੀ ਦਾ ਆਊਗਾ ਚਾਹੇ ਬਲਾਕ ਸਮਤੀ ਦਾ ਆਊਗਾ ਚਾਹੇ ਕੌਂਸਲਰ ਦਾ ਆਊਗਾ ਯੂਥ ਹੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਊਗਾ ਪਹਿਲਾਂ ਦੇਖਿਆ ਜਾਵੇ ਜਦੋਂ ਢੰਡਾ ਸਾਹਿਬ ਕਾਂਗਰਸ ਛੱਡ ਕੇ ਚੱਲ ਗਿਆ ਸੀ ਪਾਰ ਵਿੱਚ ਕਾਫੀ ਘਾਟ ਮਹਿਸੂ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर।